ਪਿਆਰੇ ਦੋਸਤੋ, ਅੱਜ ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਦਾ ਸਿਰਲੇਖ ਹੈ ਧੁਨੀ ਵਿਗਿਆਨ ਅਤੇ ਧੁਨੀ ਵਿਉਂਤ। ਇਸ ਦੇ ਨਾਲ ਹੀ ਇਸ ਵੀਡੀਓ ਦੇ ਵਿੱਚ ਅਸੀਂ ਖੰਡੀ ਤੇ ਅਖੰਡੀ ਧੁਨੀਆਂ, ਸਵਰ ਤੇ ਵਿਅੰਜਨ ਧੁਨੀਆਂ ਬਾਰੇ ਜਿਹੜੀ ਉਹ ਜਾਣਕਾਰੀ ਪ੍ਰਾਪਤ ਕਰਾਂਗੇ। ਇਸ ਵੀਡੀਓ ਦਾ ਮਨੋਰਥ ਮੁੱਖ ਤੌਰ ਤੇ ਧੁਨੀ ਵਿਗਿਆਨ ਅਤੇ ਧੁਨੀ ਵਿਉਂਤ ਵਿੱਚ ਅੰਤਰ ਨੂੰ ਸਮਝਾਉਣਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਧੁਨੀ ਵਿਗਿਆਨ ਅਤੇ ਧੁਨੀ ਵਿਉਂਤ। ਧੁਨੀ ਪ੍ਰਬੰਧ ਨੂੰ ਦਰਸਾਉਣ ਦੇ ਲਈ ਜਾਂ ਫਿਰ ਧੁਨੀ ਪ੍ਰਬੰਧ ਦਾ ਅਧਿਐਨ ਆ ਜਿਹੜਾ ਉਹ ਦੋ ਪੱਖਾਂ ਤੋਂ ਕੀਤਾ ਜਾਂਦਾ ਹੈ ਮੁੱਖ ਤੌਰ ਤੇ। ਜਿਹੜਾ ਪਹਿਲਾ ਪੱਖ ਆ ਉਸ ਦੇ ਵਿੱਚ ਧੁਨੀਆਂ ਦਾ ਬਣਤਰੀ ਅਤੇ ਉਚਾਰਨੀ ਪੱਖ ਤੋਂ ਅਧਿਐਨ ਕੀਤਾ ਜਾਂਦਾ ਹੈ। ਬਣਤਰੀ ਅਤੇ ਉਚਾਰਨੀ ਪੱਖ ਤੋਂ ਅਧਿਐਨ ਕੀਤਾ ਜਾਂਦਾ ਹੈ ਅਤੇ ਦੂਜੇ ਪੱਖ ਦੇ ਵਿੱਚ ਧੁਨੀਆਂ ਦੀ ਵਰਤੋਂ ਅਤੇ ਇਹਨਾਂ ਦੀ ਵਿਉਂਤਬੰਦੀ ਦਾ ਪੱਖ ਜਿਹੜਾ ਉਹ ਲਿਆ ਜਾਂਦਾ ਹੈ। ਹੁਣ ਅਸੀਂ ਸਮਝਾਂਗੇ ਕਿ ਧੁਨੀ ਵਿਗਿਆਨ ਆ ਜਿਹੜਾ ਉਹ ਕੀ ਹੁੰਦਾ ਹੈ। ਧੁਨੀ ਵਿਗਿਆਨ ਮੁੱਖ ਤੌਰ ਤੇ ਧੁਨੀਆਂ ਦੇ ਬਣਤਰੀ ਜਾਂ ਉਚਾਰਨੀ ਪੱਖ ਦਾ ਅਧਿਐਨ ਕਰਨ ਵਾਲਾ ਜਿਹੜਾ ਸੰਕਲਪ ਆ ਉਸ ਨੂੰ ਧੁਨੀ ਵਿਗਿਆਨ ਕਿਹਾ ਜਾਂਦਾ ਹੈ। ਧੁਨੀਆਂ ਦੇ ਬਣਤਰੀ ਜਾਂ ਉਚਾਰਨੀ ਪੱਖ ਦਾ ਅਧਿਐਨ ਕਰਨ ਵਾਲੇ ਸੰਕਲਪ ਨੂੰ ਧੁਨੀ ਵਿਗਿਆਨ ਕਿਹਾ ਜਾਂਦਾ ਹੈ। ਇਸ ਸੰਕਲਪ ਵਿੱਚ ਧੁਨੀਆਂ ਦੇ ਉਚਾਰਨ, ਧੁਨੀ ਸੰਚਾਰ ਅਤੇ ਧੁਨੀ ਸੁਣਨ ਦੀ ਪ੍ਰਕਿਰਿਆ ਦਾ ਅਧਿਐਨ ਕੀਤਾ ਜਾਂਦਾ ਹੈ। ਭਾਵ ਸਾਡੇ ਸਰੀਰ ਦੇ ਵਿੱਚੋਂ ਫੇਫੜਿਆਂ ਰਾਹੀਂ ਧੁਨੀ ਕਿਵੇਂ ਬਾਹਰ ਆਉਂਦੀ ਹੈ, ਬਾਹਰ ਆ ਕੇ ਕਿਵੇਂ ਉਹ ਸੰਚਾਰੀ ਜਾਂਦੀ ਹੈ ਅਤੇ ਸੰਚਾਰਨ ਤੋਂ ਬਾਅਦ ਸੁਣਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਧੁਨੀ ਨੂੰ ਸੁਣਨ ਦੀ ਪ੍ਰਕਿਰਿਆ ਹੁੰਦੀ ਹੈ, ਉਹ ਸਾਰੀ ਪ੍ਰਕਿਰਿਆ ਦਾ ਅਧਿਐਨ ਜਿਹੜਾ ਉਹ ਧੁਨੀ ਵਿਗਿਆਨ ਦੇ ਵਿੱਚ ਕੀਤਾ ਜਾਂਦਾ ਹੈ। ਧੁਨੀ ਵਿਗਿਆਨ ਕਿਸੇ ਵੀ ਭਾਸ਼ਾ ਦੀਆਂ ਧੁਨੀਆਂ ਦਾ ਵਿਸ਼ਲੇਸ਼ਣ ਕਰਨ ਲਈ ਸਿਧਾਂਤਕ ਚੌਖਟਾ ਤਿਆਰ ਕੀਤਾ ਜਾਂਦਾ ਹੈ। ਇਸ ਦੇ ਵਿੱਚ ਧੁਨੀ ਵਿਗਿਆਨ ਦੇ ਵਿੱਚ ਕਿਸੇ ਵੀ ਭਾਸ਼ਾ ਦੀ ਧੁਨੀਆਂ ਦਾ ਵਿਸ਼ਲੇਸ਼ਣ ਕਰਨ ਲਈ ਜਿਹੜਾ ਸਿਧਾਂਤਕ ਚੌਖਟਾ ਉਹ ਧੁਨੀ ਵਿਗਿਆਨ ਦੇ ਅੰਦਰ ਤਿਆਰ ਕੀਤਾ ਜਾਂਦਾ ਹੈ। ਇਸ ਕਰਕੇ ਇਹ ਵਿਗਿਆਨ ਭਾਸ਼ਾ ਧੁਨੀਆਂ ਦੇ ਸਿਧਾਂਤਕ ਪੱਖ ਨਾਲ ਸੰਬੰਧਿਤ ਹੈ। ਵਿਗਿਆਨਕ ਅਧਿਐਨ ਤੋਂ ਭਾਵ ਹੈ ਕਿ ਧੁਨੀ ਵਿਗਿਆਨ ਵਿੱਚ ਧੁਨੀਆਂ ਦੀ ਉਚਾਰਨ ਪ੍ਰਕਿਰਿਆ ਤੋਂ ਲੈ ਕੇ ਧੁਨੀ ਸ਼ਰਵਣ ਪ੍ਰਕਿਰਿਆ ਤੱਕ ਦਾ ਜਿਹੜਾ ਉਹ ਅਧਿਐਨ ਕੀਤਾ ਜਾਂਦਾ ਹੈ। ਮੁੱਢਲੇ ਰੂਪ 'ਤੇ ਅਸੀਂ ਜੇ ਦੇਖੀਏ ਤਾਂ ਧੁਨੀ ਵਿਗਿਆਨ ਇੱਕ ਅਜਿਹਾ ਵਿਗਿਆਨ ਹੈ ਜਿਸ ਵਿੱਚ ਧੁਨੀਆਂ ਦਾ ਵਿਸ਼ਲੇਸ਼ਣ ਕਰਨ ਲਈ ਸਿਧਾਂਤਕ ਚੌਖਟਾ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ, ਜਾਂ ਧੁਨੀਆਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਜਿਸ ਵਿਗਿਆਨ ਦੇ ਅਧੀਨ ਨਿਯਮ ਬਣਾਏ ਜਾਂਦੇ ਹਨ, ਸਿਧਾਂਤਕ ਨਿਯਮ ਬਣਾਏ ਜਾਂਦੇ ਹਨ, ਉਸ ਨੂੰ ਧੁਨੀ ਵਿਗਿਆਨ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਅੱਗੇ ਅਸੀਂ ਕਰਾਂਗੇ ਗੱਲ ਧੁਨੀ ਵਿਉਂਤ ਬਾਰੇ। ਇਹ ਧੁਨੀਆਂ ਦਾ ਅਧਿਐਨ ਕਰਨ ਲਈ ਦੂਜਾ ਪੱਖ ਹੈ। ਧੁਨੀ ਵਿਉਂਤ ਦੇ ਵਿੱਚ ਕੀ ਹੁੰਦਾ ਹੈ, ਉਸ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਧੁਨੀ ਵਿਗਿਆਨ ਭਾਸ਼ਾ ਧੁਨੀਆਂ ਦੇ ਅਧਿਐਨ ਲਈ ਸਿਧਾਂਤਕ ਚੌਖਟਾ ਤਿਆਰ ਕਰਦਾ ਹੈ, ਉੱਥੇ ਹੀ ਧੁਨੀ ਵਿਉਂਤ ਕਿਸੇ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਕਿਸੇ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਦੇ ਵਿਸ਼ਲੇਸ਼ਣ ਕਰਨ ਵਾਲੀ ਵਿਹਾਰਿਕ ਸ਼ਾਖਾ ਹੈ। ਇੱਥੇ ਇੱਕ ਗੱਲ ਸਮਝਣ ਵਾਲੀ ਹੈ ਕਿ ਧੁਨੀ ਵਿਗਿਆਨ ਆ ਜਿਹੜਾ ਉਹ ਭਾਸ਼ਾ ਧੁਨੀਆਂ ਦੇ ਅਧਿਐਨ ਲਈ ਸਿਧਾਂਤਕ ਚੌਖਟਾ ਤਿਆਰ ਕਰਦਾ। ਭਾਸ਼ਾ ਧੁਨੀਆਂ ਕੋਈ ਵਿਸ਼ੇਸ਼ ਭਾਸ਼ਾ ਨਹੀਂ ਹੈਗੀ, ਇਹ ਸਮੁੱਚੀਆਂ ਧੁਨੀਆਂ ਹੁੰਦੀਆਂ ਨੇ ਜਿਹੜੀਆਂ ਮਨੁੱਖ ਉਚਾਰਦਾ ਹੈ, ਉਹਨਾਂ ਦੇ ਲਈ ਜਿਹੜਾ ਉਹ ਸਿਧਾਂਤਕ ਚੌਖਟਾ ਤਿਆਰ ਕਰਦਾ ਹੈ। ਉੱਥੇ ਹੀ ਜਿਹੜਾ ਧੁਨੀ ਵਿਉਂਤ ਆ, ਉਸ ਸੰਕਲਪ ਦੇ ਅਧੀਨ ਕਿਸੇ ਵਿਸ਼ੇਸ਼ ਭਾਸ਼ਾ ਦੀਆਂ ਧੁਨੀਆਂ ਦੇ ਵਿਸ਼ਲੇਸ਼ਣ ਕਰਨ ਦਾ ਧੁਨੀਆਂ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ। ਇਸ ਸੰਕਲਪ ਰਾਹੀਂ ਕਿਸੇ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਨੂੰ ਵੱਖ-ਵੱਖ ਵਰਗਾਂ ਵਿੱਚ ਵੰਡ ਕੇ ਉਹਨਾਂ ਦਾ ਅਧਿਐਨ ਕੀਤਾ ਜਾਂਦਾ ਹੈ। ਇਸ ਦਾ ਸੰਬੰਧ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਨਾਲ ਹੁੰਦਾ ਹੈ, ਜਦੋਂ ਕਿ ਧੁਨੀਆਂ ਧੁਨੀ ਵਿਗਿਆਨ ਸਮੁੱਚੀਆਂ ਧੁਨੀਆਂ ਨੂੰ ਸਮਝਣ ਲਈ ਸਿਧਾਂਤਕ ਨਿਯਮਾਂ ਦਾ ਚੌ ਚੌਖਟਾ ਤਿਆਰ ਕਰਦਾ ਹੈ। ਇਹ ਮੁੱਢਲੇ ਤੌਰ 'ਤੇ ਫਰਕ ਹੈ ਧੁਨੀ ਵਿਗਿਆਨ ਅਤੇ ਧੁਨੀ ਵਿਉਂਤ ਸੰਕਲਪਾਂ ਦੇ ਵਿੱਚ। ਧੁਨੀ ਵਿਉਂਤ ਨੂੰ ਸਮਝਣ ਦੇ ਲਈ ਹੁਣ ਅਸੀਂ ਵੱਖ-ਵੱਖ ਧੁਨੀਆਂ ਦੀ ਵੰਡ ਜਿਹੜੀ ਉਹ ਅੱਗੇ ਕੀਤੀ ਹੈ ਉਸ ਨੂੰ ਦਰਸਾਵਾਂਗੇ ਕਿ ਧੁਨੀ ਵਿਉਂਤ ਦੇ ਅੰਦਰ ਕਿਹੜੀ ਜਿਹੜੀ ਵੰਡ ਆ ਉਹ ਕਿਵੇਂ ਜਿਹੜੀ ਧੁਨੀਆਂ ਦੀ ਵੰਡ ਆ ਉਹ ਕੀਤੀ ਜਾ ਸਕਦੀ ਹੈ। ਭਾਸ਼ਾ ਧੁਨੀਆਂ ਦੀ ਵਰਗ ਵੰਡ।
ਇਹ ਵੰਡ ਜਿਹੜੀ ਮੁੱਖ ਤੌਰ ਤੇ ਦੋ ਭਾਗਾਂ ਦੇ ਵਿੱਚ ਜਿਹੜੀ ਉਹ ਕੀਤੀ ਜਾਂਦੀ ਹੈ, ਜਿਹਦੇ ਵਿੱਚ ਪਹਿਲੀ ਵੰਡ ਉਹ ਬਣਤਰ ਦੇ ਆਧਾਰ ਤੇ ਧੁਨੀਆਂ ਨੂੰ ਖੰਡੀ ਅਤੇ ਅਖੰਡੀ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਹੁਣ ਅਸੀਂ ਅੱਗੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ ਬਾਰੇ ਜਾਣਾਂਗੇ ਕਿ ਇਹ ਕੀ ਹੁੰਦੀਆਂ ਨੇ। ਪਹਿਲਾਂ ਗੱਲ ਕਰਦੇ ਹਾਂ ਖੰਡੀ ਧੁਨੀਆਂ ਦੀ। ਖੰਡੀ ਧੁਨੀਆਂ ਉਹਨਾਂ ਧੁਨੀਆਂ ਉਹਨਾਂ ਭਾਸ਼ਾ ਧੁਨੀਆਂ ਨੂੰ ਕਿਹਾ ਜਾਂਦਾ ਹੈ ਜਿਹੜੀਆਂ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੁੰਦੀਆਂ ਹਨ। ਭਾਵ ਜਿਹੜੀਆਂ ਸ਼ਬਦਾਂ ਦੇ ਵਿੱਚ ਸੁਤੰਤਰ ਰੂਪ ਦੇ ਵਿੱਚ ਵਿਚਰ ਸਕਦੀਆਂ ਹਨ, ਉਹ ਖੰਡੀ ਧੁਨੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਹਾਂ, ਪੜ੍ਹ ਸਕਦੇ ਹਾਂ, ਸਮਝ ਸਕਦੇ ਹਾਂ। ਇਹਨਾਂ ਭਾਸ਼ਾ ਤੋਂ ਭਾਸ਼ਾਈ ਇਹਨਾਂ ਨੂੰ ਭਾਸ਼ਾਈ ਬੋਲਾਂ ਵਿੱਚੋਂ ਵੱਖਰਾ ਕਰਕੇ ਨਿਖੇੜਿਆ ਜਾ ਸਕਦਾ ਹੈ। ਭਾਵ ਇਹਨਾਂ ਨੂੰ ਖੰਡਾਂ ਜਾਂ ਇਕਾਈਆਂ ਦੇ ਤੌਰ ਤੇ ਉਚਾਰਾਂ ਵਿੱਚੋਂ ਅਲੱਗ ਕਰਕੇ ਵਿਚਾਰਿਆ ਜਾ ਸਕਦਾ ਹੈ। ਸਪਸ਼ਟ ਹੈ ਕਿ ਇਹ ਜਿਹੜੀ ਧੁਨੀਆਂ ਹੁੰਦੀਆਂ ਨੇ, ਖੰਡੀ ਧੁਨੀਆਂ ਹੁੰਦੀਆਂ ਨੇ, ਇਸ ਨੂੰ ਭਾਸ਼ਾਈ ਬੋਲਾਂ ਦੇ ਵਿੱਚੋਂ ਜਦੋਂ ਵੀ ਕੋਈ ਬੋਲਦਾ ਹੈ, ਠੀਕ ਹੈ, ਉਸ ਨੂੰ ਵੱਖਰਾ ਕਰਕੇ ਨਿਖੇੜਿਆ ਜਾ ਸਕਦਾ ਹੈ ਕਿ ਇਹ ਜਿਹੜੀ ਉਹ ਖੰਡੀ ਧੁਨੀ ਹੈ, ਠੀਕ। ਇਸ ਨੂੰ ਇਕਾਈਆਂ ਦੇ ਤੌਰ ਤੇ ਉਚਾਰਾਂ ਵਿੱਚੋਂ ਵੀ ਅਲੱਗ ਕਰਕੇ ਵਿਚਾਰਿਆ ਜਾ ਸਕਦਾ ਹੈ। ਇਹਨਾਂ ਦਾ ਖੰਡ-ਖੰਡ ਕਰਕੇ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ। ਭਾਵ ਜਿਹੜੀ ਧੁਨੀਆਂ ਦਾ ਖੰਡ-ਖੰਡ ਕਰਕੇ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ, ਜਿਨ੍ਹਾਂ ਨੂੰ ਬੋਲਾਂ ਦੇ ਵਿੱਚੋਂ ਜਾਂ ਸ਼ਬਦਾਂ ਦੇ ਵਿੱਚੋਂ ਨਿਖੇੜਿਆ ਜਾ ਸਕਦਾ ਹੈ, ਉਹਨਾਂ ਉਹਨਾਂ ਧੁਨੀਆਂ ਨੂੰ ਖੰਡੀ ਧੁਨੀਆਂ ਕਿਹਾ ਜਾਂਦਾ ਹੈ। ਦੂਜੇ ਪਾਸੇ ਅਖੰਡੀ ਧੁਨੀਆਂ। ਅਖੰਡੀ ਧੁਨੀਆਂ ਕੀ ਹੁੰਦੀਆਂ ਨੇ? ਖੰਡੀ ਧੁਨੀਆਂ ਦੇ ਉਲਟ ਅਖੰਡੀ ਧੁਨੀਆਂ ਨੂੰ ਬੋਲਾਂ ਵਿੱਚੋਂ ਤੋੜ ਵਿਛੋੜ ਕੇ ਵਿਸ਼ਲੇਸ਼ਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਖੰਡੀ ਧੁਨੀਆਂ ਸ਼ਬਦ ਬੋਲਾਂ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਨਹੀਂ ਰੱਖਦੀਆਂ। ਇਹ ਹਮੇਸ਼ਾ ਖੰਡੀ ਧੁਨੀਆਂ ਨਾਲ ਮਿਲ ਕੇ ਹੀ ਆਪਣਾ ਭਾਸ਼ਾਈ ਕਾਰਜ ਪੂਰਾ ਕਰਦੀਆਂ ਹਨ। ਇਹਨਾਂ ਦਾ ਆਪਣਾ ਕੋਈ ਵਿਸ਼ੇਸ਼ ਸਰੂਪ ਨਹੀਂ ਹੁੰਦਾ। ਮੋਟੀ ਜਿਹੀ ਗੱਲ ਇਹਦੇ ਵਿੱਚੋਂ ਸਮਝਣ ਵਾਲੀ ਹੈ ਕਿ ਅਖੰਡੀ ਧੁਨੀਆਂ ਉਹਨਾਂ ਧੁਨੀਆਂ ਨੂੰ ਕਿਹਾ ਜਾਂਦੇ ਜਾਂਦਾ ਹੈ ਜਿਹੜੀਆਂ ਸ਼ਬਦਾਂ ਦੇ ਵਿੱਚ, ਵਾਕਾਂ ਦੇ ਵਿੱਚ ਜਾਂ ਫਿਰ ਬੋਲਾਂ ਦੇ ਵਿੱਚ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀਆਂ। ਇਹ ਧੁਨੀਆਂ ਅਖੰ ਖੰਡੀ ਧੁਨੀਆਂ ਦੇ ਨਾਲ ਮਿਲ ਕੇ ਹੀ ਆਪਣੇ ਜਿਹੜਾ ਰੂਪ ਉਹ ਗ੍ਰਹਿਣ ਕਰਦੀਆਂ ਨੇ। ਇਹਨਾਂ ਦਾ ਆਪਣਾ ਕੋਈ ਵਿਸ਼ੇਸ਼ ਸਰੂਪ ਨਹੀਂ ਹੁੰਦਾ। ਇਸ ਲਈ ਅਖੰਡੀ ਧੁਨੀਆਂ ਉਹ ਹਨ ਜਿਨ੍ਹਾਂ ਦਾ ਖੰਡਾਂ ਵਿੱਚ ਵੰਡ ਕੇ ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ। ਭਾਵ ਇਹਨਾਂ ਨੂੰ ਵੰਡਿਆ ਨਹੀਂ ਜਾ ਸਕਦਾ ਹੈਗਾ, ਅਲੱਗ ਨਹੀਂ ਕੀਤਾ ਜਾ ਸਕਦਾ। ਜਦੋਂ ਇਹਨਾਂ ਨੂੰ ਖੰਡ ਖੰਡੀ ਧੁਨੀਆਂ ਦੇ ਨਾਲੋਂ ਅਲੱਗ ਕੀਤਾ ਜਾਂਦਾ ਹੈ ਤਾਂ ਇਹਨਾਂ ਦਾ ਜਿਹੜਾ ਸਰੂਪ ਆ ਉਹ ਖਤਮ ਹੋ ਜਾਂਦਾ ਹੈ। ਇਹਨਾਂ ਧੁਨੀਆਂ ਵਿੱਚ ਅਖੰਡੀ ਧੁਨੀਆਂ ਵਿੱਚ ਕਿਹੜੀ ਕਿਹੜੀ ਧੁਨੀਆਂ ਆ ਜਾਂਦੀਆਂ ਨੇ? ਇਸ ਦੇ ਵਿੱਚ ਪਿੱਚ ਆ ਜਾਂਦੀ ਹੈ, ਬੋਲ ਆ ਜਾਂਦਾ ਹੈ, ਸੁਰ ਆ ਜਾਂਦਾ ਹੈ, ਸੁਰ ਲਹਿਰ ਜਾਂ ਵਾਕ ਸੁਰ ਆ ਜਾਂਦੀ ਹੈ ਤੇ ਨਾਸਿਕਤਾ ਜਿਹੜੀ ਉਹ ਸ਼ਾਮਲ ਹੁੰਦੀ ਹੈ। ਇਹ ਸੀਗੀ ਧੁਨੀਆਂ ਦੀ ਵੰਡ। ਬਣਤਰ ਦੇ ਆਧਾਰ ਤੇ ਜਿਹੜੀ ਧੁਨੀਆਂ ਦੀ ਵੰਡ ਕੀਤੀ ਗਈ ਹੈ, ਉਸ ਦੇ ਵਿੱਚ ਖੰਡੀ ਤੇ ਅਖੰਡੀ ਧੁਨੀਆਂ ਸ਼ਾਮਲ ਨੇ। ਖੰਡੀ ਧੁਨੀਆਂ ਜਿਹੜੀਆਂ ਸੁਤੰਤਰ ਤੌਰ ਤੇ ਵਾਕਾਂ ਦੇ ਵਿੱਚ, ਬੋਲਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਵਿਚਰ ਸਕਦੀਆਂ ਨੇ। ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਹੜੀਆਂ ਖੰਡੀ ਧੁਨੀਆਂ ਦੇ ਨਾਲ ਮਿਲ ਕੇ ਹੀ ਆਪਣੀ ਜਿਹੜੀ ਉਹ ਵਿਚਰਦੀਆਂ ਨੇ। ਅਖੰਡੀ ਧੁਨੀਆਂ ਦਾ ਖੰਡੀ ਧੁਨੀਆਂ ਤੋਂ ਬਿਨਾਂ ਕੋਈ ਵਜੂਦ ਨਹੀਂ ਹੈ। ਇਸ ਤੋਂ ਬਾਅਦ ਅਸੀਂ ਧੁਨੀਆਂ ਦੀ ਵੰਡ ਜਿਹੜੀ ਉਹ ਰੂਪ ਦੇ ਆਧਾਰ ਤੇ ਕਰਦੇ ਹਾਂ। ਰੂਪ ਦੇ ਆਧਾਰ ਤੇ ਧੁਨੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਜਾਂ ਦੋ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪਹਿਲਾ ਵਰਗ ਸਵਰ ਧੁਨੀਆਂ ਦਾ ਹੈ ਤੇ ਦੂਜਾ ਵਿਅੰਜਨ ਧੁਨੀਆਂ ਦਾ। ਹੁਣ ਅਸੀਂ ਸਵਰ ਤੇ ਵਿਅੰਜਨ ਧੁਨੀਆਂ ਬਾਰੇ ਜਾਣਾਂਗੇ। ਸਵਰ ਅਤੇ ਵਿਅੰਜਨ ਧੁਨੀਆਂ ਦਾ ਨਿਖੇੜਾ ਉਚਾਰਨ ਦ੍ਰਿਸ਼ਟੀ ਤੋਂ ਕੀਤਾ ਜਾਂਦਾ ਹੈ। ਭਾਵ ਜਦੋਂ ਅਸੀਂ ਧੁਨੀਆਂ ਨੂੰ ਉਚਾਰਦੇ ਹਾਂ, ਆਪਣੇ ਮੁਖ ਦੇ ਵਿੱਚੋਂ ਬਾਹਰ ਕੱਢਦੇ ਹਾਂ, ਮੂੰਹ ਪੋਲ ਦੇ ਰਾਹੀਂ ਬਾਹਰ ਕੱਢਦੇ ਹਾਂ, ਉਦੋਂ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ ਦਾ ਨਿਖੇੜਾ ਜਿਹੜਾ ਉਹ ਕੀਤਾ ਜਾਂਦਾ ਹੈ। ਸਮਝਦੇ ਹਾਂ ਕਿ ਵਿਅੰਜਨ ਤੇ ਸਵਰ ਧੁਨੀਆਂ ਕੀ ਹੁੰਦੀਆਂ ਹਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਵਾਯੂ ਧਾਰਾ, ਵਾਯੂ ਧਾਰਾ ਜਿਹੜੀ ਫੇਫੜਿਆਂ ਦੇ ਵਿੱਚੋਂ ਹਵਾ ਸਾਡੇ ਬਾਹਰ ਨਿਕਲਦੀ ਹੈ, ਮੂੰਹ ਪੋਲ ਵਿੱਚ ਕਿਸੇ ਨਾ ਕਿਸੇ ਉਚਾਰਨ ਸਥਾਨ ਤੇ ਪੂਰਨ ਜਾਂ ਅੰਸ਼ਕ ਰੂਪ ਵਿੱਚ ਰੋਕ ਕੇ ਛੱਡਿਆ ਜਾਵੇ, ਉਹਨਾਂ ਧੁਨੀਆਂ ਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਭਾਵ ਜਦੋਂ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਜਿਹੜੀ ਹਵਾ ਬਾਹਰ ਨਿਕਲਦੀ ਆ, ਵਾਯੂ ਬਾਹਰ ਨਿਕਲਦੀ ਆ, ਉਹ ਮੂੰਹ ਪੋਲ ਦੇ ਵਿੱਚ ਆ ਕੇ ਸਾਡੇ ਕਿਸੇ ਉਚਾਰਨ ਸਥਾਨ ਉੱਤੇ ਪੂਰਨ ਜਾਂ ਅੰਸ਼ਕ ਜਾਂ ਥੋੜ੍ਹੇ ਰੂਪ ਦੇ ਵਿੱਚ ਰੁਕਦੀ ਆ ਜਾਂ ਅਸੀਂ ਉਸਨੂੰ ਰੋਕ ਕੇ ਛੱਡਦੇ ਹਾਂ, ਤਾਂ ਉਦੋਂ ਕਿਹੜੀਆਂ ਧੁਨੀਆਂ ਬਾਹਰ ਨਿਕਲਦੀਆਂ ਨੇ? ਵਿਅੰਜਨ ਧੁਨੀਆਂ ਜਿਹੜੀਆਂ ਬਾਹਰ ਨਿਕਲਦੀਆਂ ਨੇ। ਇਸ ਦੇ ਉਲਟ ਸਵਰ ਧੁਨੀਆਂ ਦੇ ਉਚਾਰਨ ਸਮੇਂ ਵਾਯੂ ਧਾਰਾ ਜਾਂ ਫਿਰ ਹਵਾ ਜਿਹੜੀ ਬਾਹਰ ਆਉਂਦੀ ਹੈ ਮੂੰਹ ਪੋਲ ਦੇ ਰਾਹੀਂ ਬੇਰੋਕ ਬਾਹਰ ਆਉਂਦੀ ਹੈ। ਇਹੀ ਜਿਹੜਾ ਸਵਰ ਤੇ ਵਿਅੰਜਨ ਧੁਨੀਆਂ ਦੇ ਵਿੱਚ ਮੁੱਖ ਫਰਕ ਹੈ। ਭਾਵ ਵਿਅੰਜਨ ਧੁਨੀਆਂ ਦੇ ਵਿੱਚੋਂ ਜਿਹੜੀ ਫੇਫੜਿਆਂ ਵਿੱਚੋਂ ਹਵਾ ਬਾਹਰ ਆਉਂਦੀ ਹੈ, ਉਹ ਕਿਸੇ ਨਾ ਕਿਸੇ ਸਥਾਨ ਤੇ, ਉਚਾਰਨ ਸਥਾਨ ਤੇ ਰੁਕ ਕੇ ਬਾਹਰ ਆਉਂਦੀ ਹੈ ਤੇ ਸਵਰਾਂ ਦੇ ਵਿੱਚ ਜਿਹੜੀ ਉਹ ਬੇਰੋਕ ਧਾਰਾ ਜਿਹੜੀ ਉਹ ਬਾਹਰ ਆਉਂਦੀ ਹੈ। ਵਿਅੰਜਨ ਧੁਨੀਆਂ ਦੇ ਉਚਾਰਨ ਦਾ ਮੂਲ ਆਧਾਰ ਸਪਰਸ਼ ਮੇਲ ਹੁੰਦਾ ਹੈ। ਭਾਵ ਵਿਅੰਜਨ ਧੁਨੀਆਂ ਜਦੋਂ ਉਚਾਰੀਆਂ ਜਾਂਦੀਆਂ ਨੇ, ਉਹਨਾਂ ਦਾ ਮੂਲ ਆਧਾਰ ਹੁੰਦਾ ਸਪਰਸ਼ ਮੇਲ, ਵੀ ਕਿੱਥੇ ਆ ਕੇ ਉਹ ਉਚਾਰਨ ਸਥਾਨ ਜਾਂ ਉਚਾਰਨ ਅੰਗਾਂ ਦੇ ਨਾਲ ਮਿਲ ਕੇ ਜਿਹੜੀਆਂ ਉਹ ਠਹਿਰਦੀਆਂ ਨੇ ਤੇ ਉਸ ਤੋਂ ਬਾਅਦ ਬਾਹਰ ਨਿਕਲਦੀਆਂ ਨੇ ਮੂੰਹ ਦੇ ਵਿੱਚੋਂ। ਅਰਥਾਤ ਵਿਅੰਜਨ ਧੁਨੀਆਂ ਦੇ ਉਚਾਰਨ ਲਈ ਦੋ ਉਚਾਰਨ ਅੰਗਾਂ ਦਾ ਇੱਕ ਦੂਜੇ ਨਾਲ ਟਕਰਾਅ ਲਾਜ਼ਮੀ ਹੁੰਦਾ ਹੈ। ਭਾਵ ਜਿਹੜੇ ਆਪਣੇ ਉਚਾਰਨ ਅੰਗ ਨੇ ਮੂੰਹ ਦੇ ਵਿੱਚ, ਜਦੋਂ ਧੁਨੀਆਂ ਨੂੰ ਉਚਾਰਦੇ ਨੇ ਉਹ ਉਹ ਦੋ ਅੰਗ ਜਦੋਂ ਆਪਸ ਦੇ ਵਿੱਚ ਟਕਰਾਅ ਉਹਨਾਂ ਦਾ ਲਾਜ਼ਮੀ ਹੁੰਦਾ ਹੈ। ਜਦੋਂ ਕਿ ਸਵਰ ਧੁਨੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਧੁਨੀਆਂ ਦੇ ਉਚਾਰਨ ਸਮੇਂ ਅਜਿਹਾ ਨਹੀਂ ਹੁੰਦਾ। ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ ਤੋਂ ਇਲਾਵਾ ਇੱਕ ਵੰਨਗੀ ਹੋਰ ਹੈ, ਜਿਸ ਨੂੰ ਅਰਧ ਸਵਰ ਜਾਂ ਅਰਧ ਵਿਅੰਜਨ ਵੀ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਅਰਧ ਸਵਰ ਜਾਂ ਅਰਧ ਅਰਧ ਸਵਰ ਜਾਂ ਵਿਅੰਜਨ ਅਜਿਹੀਆਂ ਧੁਨੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਉਚਾਰਨ ਤਾਂ ਸਵਰਾਂ ਵਰਗਾ ਹੁੰਦਾ ਹੈ, ਪਰੰਤੂ ਭਾਸ਼ਾਈ ਪ੍ਰਕਾਰ ਜਾਂ ਜਿਹੜਾ ਉਹ ਵਿਅੰਜਨਾਂ ਵਰਗਾ ਹੁੰਦਾ ਹੈ। ਭਾਵ ਜਿਹੜੇ ਅਰਧ ਵਿਅੰਜਨ ਜਾਂ ਅਰਧ ਸਵਰ ਧੁਨੀਆਂ ਹੁੰਦੀਆਂ ਨੇ, ਉਹ ਉਚਾਰੀਆਂ ਤਾਂ ਸਵਰਾਂ ਦੀ ਤਰ੍ਹਾਂ ਜਾਂਦੀਆਂ ਨੇ, ਭਾਵ ਉਹਨਾਂ ਦੇ ਉਚਾਰਨ ਸਮੇਂ ਜਿਹੜੀ ਮੂੰਹ ਚੋਂ ਹਵਾ ਬੇਰੋਕ ਬਾਹਰ ਨਿਕਲਦੀ ਹੈ, ਪਰ ਉਹਨਾਂ ਦਾ ਜਿਹੜਾ ਭਾਸ਼ਾਈ ਪ੍ਰਕਾਰ ਜਾਂ ਉਹ ਵਿਅੰਜਨਾਂ ਵਰਗਾ ਹੁੰਦਾ ਹੈ। ਇਸ ਤਰ੍ਹਾਂ ਵੀ ਸਪਸ਼ਟ ਕੀਤਾ ਜਾ ਸਕਦਾ ਹੈ ਜਾਂ ਇਸ ਤਰ੍ਹਾਂ ਵੀ ਸਪਸ਼ਟ ਕੀਤਾ ਜਾ ਸਕਦਾ ਹੈ ਕਿ ਅਰਧ ਸਵਰ ਜਾਂ ਵਿਅੰਜਨ ਧੁਨੀਆਂ ਦਾ ਉਚਾਰਨ ਵਿਅੰਜਨਾਂ ਵਰਗਾ ਹੁੰਦਾ ਹੈ ਅਤੇ ਭਾਸ਼ਾਈ ਪ੍ਰਕਾਰਜ ਸਵਰਾਂ ਵਰਗਾ ਹੈ ਹੁੰਦਾ ਹੈ। ਜਿਵੇਂ ਪੰਜਾਬੀ ਵਿੱਚ ਯਈਆ ਤੇ ਵਾਵਾ ਜਿਹੜੇ ਉਹ ਅਰਧ ਸਵਰ ਨੇ। ਪਿਆਰੇ ਦੋਸਤੋ, ਇਹ ਸੀਗੀ ਵੀਡੀਓ ਮੁੱਖ ਤੌਰ ਤੇ ਧੁਨੀ ਵਿਗਿਆਨ ਅਤੇ ਧੁਨੀ ਵਿਉਂਤ ਨੂੰ ਸਮਝਣ ਦੇ ਲਈ। ਇਸ ਦੇ ਨਾਲ ਨਾਲ ਇਸ ਵੀਡੀਓ ਦੇ ਵਿੱਚ ਅਸੀਂ ਧੁਨੀਆਂ ਦੀ ਵਰਗ ਵੰਡ ਬਣਤਰ ਦੇ ਆਧਾਰ ਤੇ ਖੰਡੀ ਤੇ ਅਖੰਡੀ ਧੁਨੀਆਂ ਤੇ ਨਾਲ ਹੀ ਕਾਰਜ ਦੇ ਆਧਾਰ ਤੇ, ਸੌਰੀ, ਰੂਪ ਦੇ ਆਧਾਰ ਤੇ ਜਿਹੜੀ ਵਰਗ ਵੰਡ ਉਹ ਸਵਰ ਤੇ ਵਿਅੰਜਨ ਧੁਨੀਆਂ ਦੇ ਰੂਪ ਦੇ ਵਿੱਚ ਜਿਹੜੀ ਉਹ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।